ਮੈਂ ਇੱਕ ਬੇਨਤੀ ਕਰਾਂ, ਤਕਰੀਬਨ ਅੱਜ ਤੋਂ 10 ਕੁ ਦਿਨ ਪਹਿਲਾਂ ਇੱਕ ਇਨਸੀਡੈਂਟ ਹੋਇਆ ਕਲਕੱਤੇ ਦੇ ਅੰਦਰ, ਜਿਹਨੂੰ ਕੋਲਕਾਤਾ ਕਹਿੰਦੇ, ਵੈਸਟ ਬੰਗਾਲ ਦੀ ਰਾਜਧਾਨੀ ਹੈ। ਇੱਕ ਨੌਜਵਾਨ ਬੱਚੀ ਜਬਰ ਜਨਾਹ ਦਾ ਸ਼ਿਕਾਰ ਹੋ ਗਈ। ਔਰ ਹੁਣ ਪਤਾ ਲੱਗ ਰਿਹਾ ਵੀ ਉਹ ਸ਼ਾਇਦ ਗੈਂਗ ਰੇਪ ਵੀ ਸੀ, ਬਹੁਤ ਬੰਦਿਆਂ ਨੇ ਮਿਲ ਕੇ ਕੁਕਰਮ ਕੀਤਾ। ਹੁਣ ਉੱਥੇ ਕੀ ਚੱਲ ਰਿਹਾ ਭਲਾ? ਉਹ ਅੰਦਰ ਦੀ ਅੱਗ ਸੀ। ਔਰ ਹੁਣ ਖੈਰ ਹੋਰ ਬਹੁਤ ਗੱਲਾਂ ਨਿਕਲ ਰਹੀਆਂ ਨੇ ਵੀ ਉਹਦੇ ਪਿੱਛੇ ਕੁਝ ਹੋਰ ਵੀ ਬਹੁਤ ਕੁਝ ਚੱਲ ਰਿਹਾ। ਉਹ ਇਕੱਲਾ ਰੇਪ ਦਾ ਮਾਮਲਾ ਨਹੀਂ ਹੈ, ਪਿੱਛੇ ਕੁਝ ਹੋਰ ਵੀ ਕਹਾਣੀਆਂ ਜੁੜੀਆਂ ਹੋਈਆਂ ਨੇ, ਉਹਦੀ ਮਾਨਸਿਕਤਾ ਨਾਲ ਵੀ ਜੁੜੀਆਂ ਹੋਈਆਂ ਨੇ, ਹੋਰ ਉਹਦੇ ਪਿੱਛੇ ਬਹੁਤ ਕੁਝ ਨਿਕਲਣਾ ਹੈ। ਹੁਣ ਇੱਥੇ ਕਈ ਪੁਆਇੰਟ ਆਉਂਦੇ ਨੇ ਜਿਹੜੇ ਸਾਡਾ ਧਿਆਨ ਮੰਗਦੇ ਨੇ। ਭਾਰਤ ਵਰਗਾ ਦੇਸ਼, ਜਿਹਨੂੰ ਅਸੀਂ ਧਰਮ ਦਾ ਦੇਸ਼ ਕਹਿੰਦੇ ਹਾਂ, ਜਿੱਥੇ ਔਰਤ ਨੂੰ ਦੇਵੀ ਮੰਨ ਕੇ, ਮਾਂ ਮੰਨ ਕੇ ਪੂਜਿਆ ਜਾਂਦਾ ਹੈ, ਮਾਤਾਵਾਂ ਦਾ ਦੇਸ਼ ਕਹਿੰਦੇ ਆ, ਗਊ ਮਾਤਾ, ਭਾਰਤ ਮਾਤਾ, ਧਰਤੀ ਮਾਤਾ, ਸ਼ੇਰਾਂ ਵਾਲੀ ਮਾਤਾ, ਜੋਤਾਂ ਵਾਲੀ ਮਾਤਾ, ਲਾਟਾਂ ਵਾਲੀ ਮਾਤਾ, ਪਹਾੜਾਂ ਵਾਲੀ ਮਾਤਾ, ਦੀਵਿਆਂ ਵਾਲੀ ਮਾਤਾ, ਮਾਤਾਵਾਂ ਬਹੁਤ ਨੇ, ਕੋਈ ਗੱਲ ਨਹੀਂ, ਮਾੜੀ ਗੱਲ ਨਹੀਂ। ਦੇਵੀਆਂ ਦਾ ਦੇਸ਼, ਦੇਵਤਿਆਂ ਦੀ ਦੇਸ਼, ਕਾਮਾਖਿਆ ਦੇਵੀ ਦਾ ਮੰਦਰ, ਨੈਣਾ ਦੇਵੀ ਦਾ ਮੰਦਰ, ਵੈਸ਼ਨੋ ਦੇਵੀ ਦਾ ਮੰਦਰ, ਬੰਗਾਲ ਵਾਲੇ ਪਾਸੇ ਬਹੁਤ ਸਾਰੇ ਮੰਦਰ ਨੇ, ਉੱਥੇ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਪਰ ਕਮਾਲ ਦੀ ਗੱਲ, ਜਿੱਥੇ ਇੰਨੇ ਮੰਦਰ ਨੇ, ਇੱਥੇ ਧਾਰਮਿਕ ਸਥਾਨ ਨੇ, ਇੰਨਾ ਧਰਮ ਦਾ ਰੌਲਾ ਪਾਇਆ ਜਾ ਰਿਹਾ, ਜਿੱਥੇ ਰਾਮ ਰਾਜ ਦੀਆਂ ਗੱਲਾਂ ਹੋ ਰਹੀਆਂ, ਉੱਥੇ ਇਹ ਕੰਮ ਹੋ ਰਹੇ ਨੇ। ਕੀ ਅਸੀਂ ਧਰਮੀ ਆ ਫਿਰ? ਕੀ ਅਸੀਂ ਧਰਮ ਕਮਾ ਲਿਆ? ਕੀ ਅਸੀਂ ਅੰਦਰੋਂ ਧਰਮੀ ਹੋ ਗਏ? ਬਿਲਕੁਲ ਨਹੀਂ ਹੋਏ। ਧਰਮ ਨੂੰ ਅਸੀਂ ਕੇਵਲ ਖਿਡੌਣਾ ਮੰਨਿਆ ਹੋਇਆ, ਖਿਮਾ ਕਰਿਓ, ਕੋਈ ਵੀ ਹੋਵੇ, ਅਸੀਂ ਕੇਵਲ ਇਹਨੂੰ ਯੂਜ਼ ਕਰਦੇ ਹਾਂ ਆਪਣੀਆਂ ਲੋੜਾਂ ਵਾਸਤੇ, ਆਪਣੇ ਸਵਾਰਥ ਵਾਸਤੇ, ਆਪਣੇ ਸੁੱਖਾਂ ਵਾਸਤੇ। ਔਰ ਬੰਦਾ ਧਰਮ ਦੇ ਮਾਮਲੇ 'ਚ ਵੀ ਬਹੁਤ ਸਵਾਰਥੀ ਹੋ ਗਿਆ। ਹੁਣ ਸੋਚੋ ਵੀ ਆ ਮੇਰੇ ਖਿਆਲ 'ਚ ਇੱਕ ਦੋ ਦਿਨ ਪਹਿਲਾਂ ਸ਼ਾਇਦ ਰੱਖੜੀ ਲੰਘੀ ਹੈ। ਇਹ ਉਹ ਬੇਟੀ ਹੈ, ਉਹ ਭੈਣ ਹੈ ਜਿਹਨੇ 10 ਦਿਨ ਪਹਿਲਾਂ ਹਲੇ ਭਰਾਵਾਂ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਪ੍ਰਣ ਲਿਆ ਹੋਣਾ ਵੀ ਵੀਰਿਓ, ਕਦੀ ਦੁੱਖ ਸੁੱਖ ਪੈ ਜਾਏ ਮੇਰੀ ਰੱਖਿਆ ਕਰੋ, ਕਿਉਂਕਿ ਭਾਰਤ ਵਿੱਚ ਇਹੀ ਮਾਨਸਿਕਤਾ ਹੈ, ਤਿਉਹਾਰ ਇਸੇ ਚੀਜ਼ ਨਾਲ ਜੁੜਿਆ ਹੋਇਆ ਹੈ। ਪਰ ਉਦੋਂ ਉਹਦੀ ਰੱਖਿਆ ਕਿਹਨੇ ਕੀਤੀ? ਕੋਈ ਵੀ ਨਹੀਂ ਪਹੁੰਚਿਆ ਉੱਥੇ। ਵੈਦੋ ਨਾ ਵਾਈ, ਭੈਣੋ ਨਾ ਭਾਈ, ਨਾ ਭੈਣ ਹੈ ਨਾ ਭਰਾ ਕੋਈ, ਨਾ ਵੈਦ, ਨਾ ਡਾਕਟਰ, ਨਾ ਹਕੀਮ, ਨਾ ਕੋਈ ਸਿਕਿਉਰਿਟੀ ਗਾਰਡ। ਇੱਕੋ ਸਹਾਈ ਰਾਮ ਹੈ, ਸਹਾਈ ਤੇ ਰਾਮ ਹੀ ਹੋਏਗਾ ਜੇ ਹੋਏਗਾ। ਮਹਾਰਾਜ ਕਹਿੰਦੇ ਵੀ ਇਹ ਜਿਹੜੀ ਅੰਦਰ ਦੀ ਅੱਗ ਹੈ, ਵਿਕਾਰਾਂ ਦੀ ਅੱਗ ਹੈ, ਇਹ ਤੋਂ ਛੇਤੀ ਕੀਤਿਆਂ ਬਚਿਆ ਨਹੀਂ ਜਾ ਸਕਦਾ। ਅੱਜ ਸਾਨੂੰ ਸੋਚ ਬਦਲਣ ਦੀ ਲੋੜ ਹੈ। ਧਰਮ ਪੜ੍ਹਾਇਆ ਜਾਣਾ ਚਾਹੀਦਾ ਹੈ ਸਕੂਲਾਂ ਵਾਂਗ, ਕਾਲਜਾਂ ਵਾਂਗ, ਯੂਨੀਵਰਸਿਟੀਆਂ ਵਾਂਗ। ਤੁਸੀਂ ਦੁਨਿਆਵੀ ਪੜ੍ਹਾਈ ਪੜ੍ਹਦੇ ਹੋ, ਮੁਬਾਰਕ, ਡਾਕਟਰ ਬਣ ਰਹੇ ਹੋ, ਇੰਜੀਨੀਅਰ ਬਣ ਰਹੇ ਹੋ, ਪਾਇਲਟ ਬਣ ਰਹੇ ਹੋ, ਵਕੀਲ ਬਣ ਰਹੇ ਹੋ, ਹੋਰ ਬਹੁਤ ਡਿਗਰੀਆਂ ਅਸੀਂ ਪ੍ਰਾਪਤ ਕਰ ਰਹੇ ਹਾਂ। ਉੱਥੇ ਅਸੀਂ ਲਗਾਤਾਰ 5-5 ਸਾਲ ਦੇ ਵਿੱਚ ਤੇ MBBS ਹੋ ਰਹੀ ਹੈ, ਪਰ 5 ਸਾਲ ਕਿਸੇ ਨੇ ਧਰਮ ਪੜ੍ਹਿਆ ਅੱਜ ਤੱਕ ਲਗਾਤਾਰ ਬਹਿ ਕੇ? ਵੀ 5 ਸਾਲ ਕੋਈ ਜਪਜੀ ਸਾਹਿਬ ਦੀ ਸਟੱਡੀ ਕਰ ਰਿਹਾ, ਕੋਈ ਗੁਰੂ ਗ੍ਰੰਥ ਸਾਹਿਬ ਨੂੰ ਰੀਡ ਕਰ ਰਿਹਾ, ਪੜ੍ਹ ਰਿਹਾ, ਸਮਝ ਰਿਹਾ। ਸਾਨੂੰ ਇੱਥੋਂ ਪਤਾ ਲੱਗਣਾ ਸੀ ਸਾਡੇ ਮੂਲ ਸਿਧਾਂਤ ਕੀ ਨੇ, ਜੀਵਨ ਕੀ ਹੁੰਦਾ ਹੈ, ਵਿਕਾਰਾਂ ਤੇ ਕਿਵੇਂ ਕੰਟਰੋਲ ਕਰਨਾ ਹੈ, ਬੁਰਾਈਆਂ ਤੋਂ ਕਿਵੇਂ ਬਚਣਾ ਹੈ, ਵਾਸ਼ਨਾਵਾਂ ਤੋਂ ਕਿਵੇਂ ਬਚਣਾ ਹੈ। ਪਰ ਅਫਸੋਸ, ਮੈਂ ਕੱਲ੍ਹ ਬੇਨਤੀ ਕੀਤੀ ਸੀ, ਧਰਮ ਨੂੰ ਅਸੀਂ ਬਹੁਤ ਲਾਈਟਲੀ ਲੈ ਲਿਆ। ਇਹੀ ਸੋਚਦੇ ਵੀ ਇੱਥੇ ਗੁਰੂ ਗ੍ਰੰਥ ਸਾਹਿਬ ਦੁਆਲੇ ਵਿਆਹ ਕਰਨੇ ਨੇ ਤੇ ਮਰੇ ਦਾ ਭੋਗ ਪਾਉਣਾ, ਇਹ ਤੋਂ ਉੱਪਰ ਸਾਨੂੰ ਪਤਾ ਹੀ ਕੁਛ ਨਹੀਂ। ਖਿਮਾ ਕਰਿਓ, ਬਹੁਤੀਆਂ ਥਾਵਾਂ ਤੇ ਇਹੀ ਕੁਝ ਹੋ ਰਿਹਾ।
ਤੇ ਦੂਜੀ ਗੱਲ, ਜਦੋਂ ਕੋਈ ਇਸ ਤਰ੍ਹਾਂ ਦਾ ਸ਼ਰਮਨਾਕ ਘਟਨਾ ਘਟਦੀ ਹੈ, ਵੱਡੀ ਗੱਲ ਇਹ ਹੈ ਵੀ ਪ੍ਰਸ਼ਾਸਨ ਵੱਲੋਂ, ਸਰਕਾਰੀ ਤੰਤਰ ਵੱਲੋਂ ਉਹਦੇ ਤੇ ਐਕਸ਼ਨ ਵੀ ਕੁਝ ਨਹੀਂ ਹੁੰਦਾ। ਉਹ ਬਸ ਉਹਨੂੰ ਜੇਲ੍ਹ 'ਚ ਬੰਦ ਕਰਕੇ 5-7 ਸਾਲ ਦੀ ਸਜ਼ਾ ਲਾ ਦੇਣਗੇ ਤੇ ਫਿਰ ਬਾਹਰ ਆ ਜਾ ਕੇ ਘੁੰਮਦਾ ਫਿਰੇਗਾ। ਤੇ ਸਾਡੇ ਲੋਕਾਂ ਦੀ ਮਾਨਸਿਕ ਸੋਚ ਕਿੱਥੇ ਖੜ੍ਹ ਗਈ? ਨੌਜਵਾਨਾਂ ਨੇ ਖਾਸ ਤੌਰ ਤੇ ਕੀ ਕਰਨਾ, ਦੁਨੀਆ ਨੇ ਕੈਂਡਲ ਮਾਰਚ ਕੱਢਣਾ, ਕੈਂਡਲ ਮਾਰਚ। ਹੁਣ ਮੋਮਬੱਤੀਆਂ ਚੱਕੀ ਫਿਰਿਓ ਤੁਸੀਂ। ਅਰੇ ਸਭ ਨੂੰ ਪਤਾ ਵੀ ਇਸ ਤੋਂ ਵੱਧ ਇਹ ਕਰਨ ਜੋਗੇ ਵੀ ਕੁਛ ਨਹੀਂ, ਮੋਮਬੱਤੀਆਂ ਦਾ ਕਰਕੇ ਕੈਂਡਲ ਮਾਰਚ ਹੀ ਕੱਢ ਸਕਦੇ, ਇਹ ਤੋਂ ਵੱਧ ਇਹ ਕਰਨਾ ਵੀ ਕੁਛ ਨਹੀਂ ਕਿਸੇ ਨੇ ਇੱਥੇ। ਇਸੇ ਕਰਕੇ ਉਹਨਾਂ ਦੇ ਅੰਦਰ ਹਿੰਮਤ ਪੈਦਾ ਹੁੰਦੀ ਹੈ। ਦੁਬਈ ਦੇ ਵਿੱਚ ਸੁਣਿਆ ਕਦੀ ਰੇਪ ਹੋਇਆ ਹੋਵੇ? ਅਰਬ ਕੰਟਰੀਆਂ 'ਚ ਕਦੀ ਸੁਣਿਆ ਤੁਸੀਂ? ਕਿਉਂ? ਉੱਥੋਂ ਦਾ ਲਾਅ, ਕਾਨੂੰਨ, ਉੱਥੇ ਬਣਦੀ ਹੈ ਸਜ਼ਾ ਵੀ ਸ਼ਰੇਆਮ ਸੜਕ ਦੇ ਚੁਰਾਹੇ ਦੇ ਵਿੱਚ ਟੰਗ ਕੇ ਗੋਲੀ ਮਾਰ ਦਿਓ। ਕੋਈ ਸੁਣਵਾਈ ਨਹੀਂ, ਕੋਈ ਅਪੀਲ, ਕੋਈ ਦਲੀਲ, ਕੋਈ ਵਕੀਲ, ਕੁਛ ਨਹੀਂ, ਸਿਰਫ ਸਜ਼ਾਏ ਮੌਤ ਔਨ the spot. ਕੋਈ ਉੱਥੇ ਫੈਸਲਾ ਨਹੀਂ, ਕੋਈ ਤਰੀਕਾਂ ਨਹੀਂ ਪੈਂਦੀਆਂ। ਕਿਉਂ ਨਹੀਂ ਅਸੀਂ ਇਹ ਫੈਸਲੇ ਕਰਦੇ? ਰੱਖੜੀਆਂ ਚੱਕੀ ਫਿਰਦੇ ਹੋ, ਰੱਖੜੀਆਂ ਨੇ ਤੁਹਾਨੂੰ ਕਿਹਨੂੰ ਬਚਾਇਆ, ਦੱਸੋ ਮੈਨੂੰ? ਮੈਂ ਖਿਮਾ ਕਰਾਂ ਭੈਣਾਂ, ਤੁਸੀਂ ਬੈਠੀ ਹੋ, ਮੈਂ ਹਾਲਾਂਕਿ ਕਈ ਦਿਨ ਪਹਿਲਾਂ ਬੇਨਤੀ ਕੀਤੀ ਸੀ ਵੀ ਤੁਹਾਨੂੰ ਸਵੈ ਰੱਖਿਆ ਆਪ ਹੀ ਕਰਨੀ ਪੈਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਨਾ ਇਹ ਸਾਡੀ ਮਾਨਸਿਕਤਾ ਜਾਂ ਮਨੁੱਖੀ ਸੋਚ ਨੂੰ ਮੁੱਖ ਰੱਖ ਕੇ ਹੀ ਖਾਲਸਾ ਸਾਜਿਆ ਸੀ। ਉਹਨਾਂ ਨੂੰ ਪਤਾ ਸੀ ਵੀ ਬੰਦੇ ਦੀ ਸੋਚ ਕਿੱਥੇ ਕਿੱਥੇ ਬੰਦੇ ਨੂੰ ਕਮਜ਼ੋਰ ਕਰ ਸਕਦੀ ਹੈ, ਕਿਹੜੇ ਕਿਹੜੇ ਪੱਖ ਤੋਂ ਬੰਦਾ ਕਮਜ਼ੋਰ ਪੈਂਦਾ, ਕਿੱਥੇ ਕਿੱਥੇ ਜਾ ਕੇ ਇਹਨੂੰ ਸਮੱਸਿਆਵਾਂ ਆ ਸਕਦੀਆਂ ਨੇ। ਕਿਤੇ ਕਾਮ ਸਾਨੂੰ ਢਾਹ ਲੈਂਦਾ, ਕਿਤੇ ਕ੍ਰੋਧ ਸਾਨੂੰ ਲੁੱਟਦਾ, ਕਿਤੇ ਹੰਕਾਰ ਬਰਬਾਦ ਕਰ ਰਿਹਾ, ਕਿਤੇ ਈਰਖਾ, ਨਿੰਦਾ, ਚੁਗਲੀ, ਕਲੇਸ਼, ਇਹ ਸਾਰੀਆਂ ਚੀਜ਼ਾਂ ਬੰਦੇ ਤੇ ਹਾਵੀ ਹੋ ਕੇ ਇਹਨੂੰ ਇਨਸਾਨ ਤੋਂ ਹੈਵਾਨ ਬਣਾ ਦਿੰਦੀਆਂ ਨੇ। ਇਸ ਲਈ ਮਹਾਰਾਜ ਨੇ ਪੰਜ ਕਕਾਰਾਂ ਦੀ ਵਰਦੀ, ਫਿਜ਼ੀਕਲੀ ਕੋਡ ਆਫ ਕੰਡਕਟ, ਸਾਨੂੰ ਡਰੈਸ ਕੋਡ ਦਿੱਤਾ ਜੋ ਸਰੀਰ ਤੇ ਧਾਰਨ ਕਰਨਾ ਹੈ, ਤੇ ਪੰਜ ਬਾਣੀਆਂ ਦੀ ਮਰਿਆਦਾ ਸਾਡੇ ਮਨ ਦੀ ਸਿਕਿਉਰਿਟੀ ਵਾਸਤੇ ਦਿੱਤੀ। ਪੰਜ ਬਾਣੀਆਂ ਪੜ੍ਹ, ਤੇਰਾ ਮਨ ਸ਼ਾਂਤ ਰਹੇ, ਤੇ ਪੰਜ ਕਕਾਰ ਧਾਰਨ ਕਰ ਤਾਂ ਕਿ ਲੋੜ ਪੈਣ ਤੇ ਤੂੰ ਆਪਣੇ ਤਨ ਦੀ ਰੱਖਿਆ ਵੀ ਕਰ ਸਕੇ। ਗੁਰੂ ਸਾਹਿਬ ਦੇ ਸਮੇਂ ਨਾ ਇੱਕ ਨੌਜਵਾਨ ਬੱਚੀ ਦੀਪ ਕੌਰ ਜਥੇ ਨਾਲ ਆ ਰਹੇ ਨੇ ਅਨੰਦਪੁਰ ਸਾਹਿਬ ਨੂੰ। ਰਸਤੇ ਵਿੱਚੋਂ ਕਿਤੇ ਵਿਛੜ ਗਈ, ਥੋੜ੍ਹੀ ਜਿਹੀ ਪਿੱਛੇ ਰਹਿ ਗਈ, ਜੱਥਾ ਅੱਗੇ ਲੰਘ ਗਿਆ। ਉਹਨੂੰ ਚਾਰ ਰੰਗੜਾਂ ਨੇ ਘੇਰ ਲਿਆ, ਚਾਰ ਰੰਗੜਾਂ ਨੇ। ਉਹ ਸਮਝ ਗਏ ਵੀ ਨੀਅਤ ਮਾੜੀ ਹੈ। ਔਰ ਹੁਣ ਉਹਦੇ ਕੋਲ ਹੁਣ ਨਾ ਤਾਂ ਕੋਈ ਉੱਥੇ ਰੱਖੜੀ ਬੰਨ੍ਹੀ ਸੀ, ਨਾ ਕੋਈ ਰੱਖੜੀ ਬੰਨ੍ਹਣ ਵਾਲਾ ਭੈਣ ਭਰਾ ਸੀ। ਉੱਥੇ ਕੌਣ ਸੀ? ਉੱਥੇ ਸੀ ਗੁਰੂ ਦੀ ਬਖਸ਼ਿਸ਼, ਗੁਰੂ ਦੀ ਕਿਰਪਾ, ਗੁਰੂ ਸਾਹਿਬ ਦੀ ਬਖਸ਼ੀ ਹੋਈ ਸ੍ਰੀ ਸਾਹਿਬ। ਉਹਨੇ ਆਪਣੀ 3 ਫੁੱਟੀ ਸ੍ਰੀ ਸਾਹਿਬ ਸੀ, ਖਿਮਾ ਕਰਿਓ, ਅੱਜ ਸਾਡਾ ਸਿੱਖ ਸਮਾਜ ਹੀ, ਨੌਜਵਾਨ ਬੱਚੇ ਖਾਸ ਤੌਰ ਤੇ, ਭਾਵੇਂ ਉਹ ਲੜਕੇ ਨੇ ਭਾਵੇਂ ਲੜਕੀਆਂ ਨੇ, ਅੱਜ 6 ਇੰਚ ਦੀ ਸ੍ਰੀ ਸਾਹਿਬ ਵੀ ਸਾਨੂੰ ਭਾਰੀ ਲੱਗਦੀ ਹੈ। ਉਸ ਭੈਣ ਨੇ ਉਸ ਟਾਈਮ 3 ਫੁੱਟੀ ਸ੍ਰੀ ਸਾਹਿਬ ਪਾਈ ਸੀ, ਉਹਨੇ ਕੱਢੀ ਤੇ ਚਾਰ ਦੇ ਚਾਰ ਹੀ ਝਟਕਾ ਕੇ ਖਤਮ ਕਰ ਦਿੱਤੇ। ਰੱਖਿਆ ਕੀਤੀ ਨਾ ਆਪ ਉਹਨੇ, ਜੁਗਤੀ ਸੀ, ਮੁਕਤੀ ਬਣ ਗਈ। ਤੇ ਜੇ ਕਿਤੇ ਅਜੋਕਾ ਸਮਾਂ ਹੁੰਦਾ, ਆਪਾਂ ਤਾਂ ਸਰੈਂਡਰ ਹੀ ਕਰ ਜਾਂਦੇ ਹਾਂ। ਇੱਥੇ ਤੇ ਮੁੰਡੇ ਖੁੰਡੇ ਬੰਦੇ ਲੁੱਟੇ ਜਾਂਦੇ ਆ, ਘਰਾਂ ਦੇ ਵਿੱਚ ਆ ਕੇ ਤੁਹਾਡੇ ਚੋਰ ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਤੁਹਾਨੂੰ ਤਾਂ ਸਰਕਾਰਾਂ ਦਾ ਵੀ ਆਦੇਸ਼ ਹੈ, ਕੋਈ ਚੋਰ ਡਾਕੂ ਲੁਟੇਰਾ ਜੇ, ਤੁਸੀਂ ਕੁਛ ਨਹੀਂ ਕਰਨਾ, ਹੱਥ ਜੋੜ ਕੇ ਸਾਈਡ ਤੇ ਹੋ ਕੇ ਖੜ੍ਹ ਜਾਓ ਬਸ। ਇਹ ਉਹ ਨੀਤੀ ਹੈ ਵੀ ਤੁਹਾਡੇ ਇੱਕ ਚਪੇੜ ਮਾਰੇ, ਦੂਜੀ ਗੱਲ ਮੂਹਰੇ ਕਰ ਦਿਓ। ਗੁਰੂ ਸਾਹਿਬ ਨੇ ਕਿਹਾ ਨਹੀਂ, ਜੇ ਤੇਰੀ ਇੱਜ਼ਤ ਨੂੰ ਹੱਥ ਪਾਉਂਦਾ ਫਿਰ ਉਹਦਾ ਹੱਥ ਕੱਟ ਦੇ, ਜੇ ਜ਼ੁਬਾਨ ਤੋਂ ਝੂਠ ਬੋਲਦਾ ਉਹਦੀ ਜ਼ੁਬਾਨ ਕੱਟ ਦੇ, ਜੇ ਕੋਈ ਮਾੜਾ ਕਰਮ ਕਰਦਾ ਤੇ ਉਹਦਾ ਗਲਾ ਵੀ ਕੱਟ ਦੇ। ਗੁਰੂ ਸਾਹਿਬ ਨੇ ਸਾਨੂੰ ਮੋਮਬੱਤੀਆਂ ਨਹੀਂ ਸੀ ਫੜਾਈਆਂ। ਕਿਹੜੇ ਪਾਸੇ ਤੁਹਾਨੂੰ ਲਾਤਾ? ਧਰਨੇ ਨਹੀਂ ਸੀ ਲਾਏ ਮਹਾਰਾਜ ਨੇ ਕਦੇ। ਸਾਡੇ ਨਾਲ ਹੀ ਕੁਝ ਨਹੀਂ ਹੋ ਰਿਹਾ। ਤੇ ਉਹਨਾਂ ਨੂੰ ਪਤਾ ਵੀ ਜਵਾਨੀ 'ਚ ਜੋਸ਼ ਬਹੁਤ ਹੈ, ਪਰ ਇਹ ਜੋਸ਼ ਨੂੰ ਕਿਵੇਂ ਮਿਸਗਾਈਡ ਕਰਨਾ, ਠੰਡਾ ਕਿਵੇਂ ਕਰਨਾ, ਮੋਮਬੱਤੀਆਂ ਖੜਾ ਕੇ ਚੌਂਕਾਂ 'ਚ ਖੜਾ ਦਿਓ ਵੀ ਲਓ ਵੀ ਖੜੇ ਰਹੋ ਉਰੇ ਬਲ ਕੇ। ਤੇ ਹੋਰ 15 2-3 ਮਹੀਨੇ ਬਾਅਦ ਫੇਰ ਇੱਕ ਕੇਸ ਹੋ ਜਾਏਗਾ, ਫੇਰ ਮੋਮਬੱਤੀਆਂ ਚੱਕ ਲਿਓ, ਫੇਰ 6 ਮਹੀਨੇ ਬਾਅਦ ਕੇਸ ਹੋਣਗੇ, ਫੇਰ ਮੋਮਬੱਤੀਆਂ ਚੱਕ ਲਿਓ। ਇਹ ਕੁਝ ਸਾਡੇ ਸਮਾਜ 'ਚ ਚੱਲ ਰਿਹਾ। ਅਸੀਂ ਗੁਰੂ ਨੂੰ ਕਿਉਂ ਨਹੀਂ ਫੋਲੋ ਕਰਦੇ, ਕਿਉਂ ਨਹੀਂ ਕੀਤਾ ਜਾਂ ਸਾਨੂੰ ਕਰਨ ਨਹੀਂ ਦਿੱਤਾ ਗਿਆ? ਧਰਮ ਨੂੰ ਸਮਝੋ, ਧਰਮ ਨੂੰ ਸੀਰੀਅਸ ਲਓ, ਬਹੁਤ ਕੁਝ ਇਹਦੇ ਚੋਂ ਮਿਲਣਾ। ਤੁਹਾਡੇ ਤਨ ਦੀ ਰੱਖਿਆ ਵੀ ਹੋਣੀ ਆ, ਮਨ ਦੀ ਰੱਖਿਆ ਵੀ ਹੋਣੀ ਆ, ਆਤਮ ਰੱਖਿਆ ਵੀ ਆ। ਸਿਰ ਮਸਤਕ ਰੱਖਿਆ ਪਾਰ ਬ੍ਰਹਮ। ਸਿੱਖ ਬੱਚੀ ਦੀ ਬੇਨਤੀ ਕਰ ਰਿਹਾ, ਦੂਜੇ ਨਾਲ ਕੋਈ ਆਪਾਂ ਨੂੰ ਗਿਲਾ ਸ਼ਿਕਵਾ ਨਹੀਂ, ਜਿਨ੍ਹਾਂ ਦੇ ਹਨ ਮਨਾਉਣ। ਸਿੱਖ ਪਰਿਵਾਰਾਂ ਪ੍ਰਥਾਏ, ਖਾਸ ਤੌਰ ਤੇ ਭੈਣਾਂ ਪ੍ਰਥਾਏ, ਤੁਸੀਂ ਇਹਨਾਂ ਧਾਗਿਆਂ ਧੁੱਗਿਆਂ ਤੋਂ ਉੱਪਰ ਉੱਠੋ, ਮਹਾਰਾਜ ਦੀ ਬਾਣੀ ਪੜ੍ਹੋ। ਸਿਰ ਮਸਤਕ ਰੱਖਿਆ ਪਾਰ ਬ੍ਰਹਮ, ਹਸਤ ਕਾਇਆ ਰੱਖਿਆ ਪਰਮੇਸ਼ਵਰ ਹੈ, ਆਤਮ ਰੱਖਿਆ ਗੋਪਾਲ ਸੁਆਮੀ, ਧਨ ਚਰਨ ਰੱਖਿਆ ਜਗਦੀਸ਼ਵਰ ਹੈ, ਸਰਬ ਰੱਖਿਆ ਗੁਰ ਦਿਆਲੈ, ਭੈ ਦੁਖ ਵਿਨਾਸ਼ਨੈ, ਭਗਤੀ ਵਛਲ ਅਨਾਥ ਨਾਥੇ, ਸ਼ਰਣੀ ਨਾਨਕ ਪੁਰਖ ਅਚੁੱਤੈ। ਤੂੰ ਗੁਰੂ ਦੀ ਸ਼ਰਨ ਆ, ਗੁਰੂ ਐਸੀ ਕਿਰਪਾ ਕਰਨਗੇ, ਹਰੇਕ ਪੱਖ ਤੋਂ ਤੈਨੂੰ ਸਿਕਿਉਰ ਕਰਨਗੇ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ, ਚਉ ਗਿਰਦ ਹਮਾਰੇ ਰਾਮਕਾਰ, ਦੁੱਖ ਲੱਗੈ ਨਾ ਪਾਈਏ।